ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ, ਸਾਕਾ ਚਮਕੌਰ ਸਾਹਿਬ ਦੇ ਸ਼ਹੀਦਾਂ ਅਤੇ ਮੋਤੀ ਰਾਮ ਮਹਿਰਾ ਦੀ ਯਾਦ ਵਿੱਚ ਪਿੰਡ ਰਜਾਪੁਰ ਦੀਆਂ ਸੰਗਤਾਂ ਵੱਲੋਂ ਗ੍ਰਾਮ ਪੰਚਾਇਤ ਅਤੇ ਇਲਾਕੇ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਲਗਾਤਾਰ ਦੂਸਰੇ ਸਾਲ ਦੁੱਧ ਅਤੇ ਖੰਜੂਰਾਂ ਦੇ ਲੰਗਰ ਸੰਗਤਾਂ ਵਾਸਤੇ ਲਗਾਏ ਗਏ। ਇਸ ਮੌਕੇ ਉੱਤੇ ਗੱਲਬਾਤ ਕਰਦਿਆਂ ਹੋਇਆਂ ਸੰਗਤਾਂ ਨੇ ਕਿਹਾ ਹੈ ਕਿ ਛੋਟੇ ਸਾਹਿਬਜ਼ਾਦਿਆਂ ਦੇ ਲਾਸਾਨੀ ਸ਼ਹਾਦਤ ਨੂੰ ਸਾਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ।
ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਦਸ਼ਮ ਪਿਤਾ ਤੇ ਪਰਿਵਾਰ ਦਾ ਸ਼ਹੀਦੀ ਦਿਹਾੜਾ, ਸਾਰੇ ਸ਼ਹੀਦਾਂ ਦੀ ਨੂੰ ਸਮਰਪਿਤ ਲਾਇਆ ਜਾਂਦਾ ਹੈ। ਪਿਛਲੇ ਸਾਲ ਵੀ ਲਾਇਆ ਸੀ, ਇਹ ਦੂਸਰਾ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਇਹ ਲੰਗਰ ਲਗਾਇਆ ਜਾਂਦਾ ਜੀ। ਪਰਮਾਤਮਾ ਸਾਡੇ ਨਗਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਉਹ ਸ਼ਹੀਦਾਂ ਨੂੰ ਸਾਡੇ ਵੱਲੋਂ ਜਿੰਨੀ ਕੁ ਸ਼ਰਧਾਂਜਲੀ ਦੇ ਹੁੰਦੀ ਹੈ ਜੀ, ਉਹਨੂੰ ਕੋਟ ਕੋਟ ਨਮਸਕਾਰ ਕਰਦੇ ਆ ਜੀ। ਸਾਰੇ ਨਗਰ ਵੱਲੋਂ ਸਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ।
ਇਹ ਕਾਹਦਾ ਕਾਹਦਾ ਲੰਗਰ ਲਗਾਇਆ ਜੀ?
ਇਸ ਅਰ ਦੁੱਧ ਖਜੂਰਾਂ ਦਾ ਜੀ।
ਕੀ ਮੈਸੇਜ ਹੈਗਾ ਤੁਹਾਡੇ ਨਾਲ?
ਬਾਕੀ ਸਾਡੇ ਬਾਬਾ ਜੀ ਦੱਸਣਗੇ ਸਾਨੂੰ। ਜਾਣੀ ਕਿ ਸ਼ਹੀਦਾਂ ਬਾਰੇ ਜੀ, ਕਈ ਸ਼ਹੀਦਾਂ ਨੂੰ, ਉਹਨਾਂ ਦੀ ਕੁਰਬਾਨੀ ਨੂੰ ਕਦੇ ਨਹੀਂ ਭੁਲਾਉਣਾ ਚਾਹੀਦਾ ਸਾਨੂੰ ਜੀ। ਸੰਦੇਸ਼ ਆ ਆਉਣ ਵਾਲੇ ਸਾਰੇ ਪਰਿਵਾਰ ਵੀਰਾਂ ਨੂੰ ਤੇ ਨਗਰ ਨਿਵਾਸੀਆਂ ਨੂੰ, ਆਪਾਂ ਸੰਗਤ ਨੂੰ ਜੋੜੀਏ ਉਹਨਾਂ ਦੇ ਚਰਨਾਂ ਦੇ ਵਿੱਚ। ਸਾਡੀ ਤੇ ਇਹ ਹੱਥ ਜੋੜ ਕੇ ਬੇਨਤੀ ਹੈ ਜੀ, ਪਰਮਾਤਮਾ ਸਾਨੂੰ ਇਸੇ ਬਲ ਬਖਸ਼ੇ, ਇਦੋਂ ਵੀ ਵੱਧ ਲੰਗਰ ਲਾਈਏ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਅੱਜ ਮੇਨ ਦਾ ਸਮਾਗਮ ਹੈ, ਉਹ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਸ਼ਹੀਦੀ ਗੁਰਪੁਰਬ ਸਮਰਪਿਤ, ਜੋ ਬਾਬਾ ਮੋਤੀ ਮਹਿਰਾ ਜੀ ਨੇ ਪਰੰਪਰਾ ਚਲਾਈ ਸੀ ਛੋਟੇ ਬਾਲਾਂ ਨੂੰ ਦੁੱਧ ਛਕਾਉਣ ਦੀ, ਉਸੇ ਪਰੰਪਰਾ ਨੂੰ ਬਰਕਰਾਰ ਰੱਖਦੇ ਹੋਏ ਜੋ ਨਗਰ ਰਜਾਪੁਰ ਦੀ ਸਮੂਹ ਸਾਧ ਸੰਗਤ ਵੱਲੋਂ ਪਿਛਲੇ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਜਦੋਂ ਬਾਬਾ ਮੋਤੀ ਮਹਿਰਾ ਜੀ ਨੇ ਇਹ ਸੇਵਾ ਕੀਤੀ ਸੀ, ਇਹ ਸਾਡੇ ਨਗਰ ਨੂੰ ਸੇਵਾ ਬਖਸ਼ੀ ਕੀਤੀ ਹੈ। ਉਹ ਸੇਵਾ ਦੁੱਧ ਦੀ ਸੇਵਾ ਪਰੰਪਰਾ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਸਮੂਹ ਨਗਰ ਨਿਵਾਸੀ ਸਾਧ ਸੰਗਤ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ, ਨਗਰ ਪੰਚਾਇਤ ਵੱਲੋਂ ਦੁੱਧ ਤੇ ਖਜੂਰਾਂ ਦਾ ਲੰਗਰ ਅਟੁੱਟ ਚੱਲ ਰਿਹਾ ਹੈ ਤੇ ਚੱਲੇਗਾ ਸ਼ਾਮ ਤੱਕ। ਸੋ ਗੁਰੂ ਮਹਾਰਾਜ ਪਰ ਬਖਸ਼ੀ ਕੀਤੀ ਹੈ, ਸੇਵਾ ਬਖਸ਼ੀ ਕੀਤੀ ਹੈ ਸਾਡੇ ਨਗਰ ਨੂੰ, ਤੇ ਅੱਗੇ ਤੋਂ ਵੀ ਗੁਰੂ ਮਹਾਰਾਜ ਚਰਨਾਂ ਦਾ ਸਮਾਪਤ ਤੇ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਹੈ, ਜਿਨ੍ਹਾਂ ਸ਼ਹੀਦਾਂ ਦੀ ਬਦੌਲਤ ਅਸੀਂ ਅੱਜ ਖੁਸ਼ੀਆਂ ਮਾਣਦੇ ਹਾਂ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਇਹ ਲੰਗਰ ਜੋ ਪਰੰਪਰਾ ਚੱਲ ਰਹੀ ਹੈ, ਉਹਨਾਂ ਦੇ ਛੋਟੇ ਸਾਹਿਬਜ਼ਾਦਿਆਂ ਦੀ ਪਰੰਪਰਾ ਨੂੰ ਮੁੱਖ ਰੱਖਦੇ ਹੋਏ ਲੰਗਰ ਚਲਾਏ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।